ਹੇ ਰੱਬਾ, ਗੰਦੀਆਂ ਬਲਾਵਾਂ ਨੂੰ ਭਜਾਓ ਤੇ ਸੋਹਣੀਆਂ ਬਲਾਵਾਂ ਚੱਕ ਮੇਰੇ ਭਾਈ।
ਕਿਵੇਂ ਲਾਲਾ ਜੀ, ਕੱਲੇ ਬੈਠੇ ਗੱਲਾਂ ਕਰੀ ਜਾਂਦੇ ਹੋ? ਕੀ ਗੱਲ, ਸ਼ੁਦਾਈ ਹੋ ਗਏ ਹੋ?
ਏ ਪਾਰੋ ਰਾਣੀਏ, ਮੈਂ ਤਾਂ ਨਾ ਸੱਚੀ ਤੇਰੇ ਰੂਪ ਦਾ ਸ਼ਦਾਈ ਹੋਇਆ ਪਿਆ ਆ। ਦੇਖ, ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ ਤੇਰੀ ਯਾਦ ਵਿੱਚ। ਦੁਕਾਨ ਤੇ ਵੀ ਇਕੱਲਾ ਬੈਠਾ ਤੈਨੂੰ ਯਾਦ ਕਰਦਾ ਰਹਿਣਾ। ਪਾਰੋ ਰਾਣੀਏ, ਗੁੜ ਖਾਣੀਏ, ਆ ਗੁੱਸਾ ਨਾ ਕਰੀ। ਆ ਦੇਖ, ਤੈਨੂੰ ਤਾਂ ਹੁਸਨ ਰੱਬ ਨੇ ਥੋਕ ਚ ਦਿੱਤਾ। ਜਿੱਦਣ ਤੈਨੂੰ ਮੈਂ ਨਾ ਦੇਖਾਂ ਨਾ, ਐ ਲੱਗਦਾ ਤੇ ਪੂਰੀ ਦੁਨੀਆ ਸੁੰਨੀ ਹੋ ਗਈ। ਐ ਜਦੋਂ ਤੂੰ ਰਾਤੀ ਨੱਚੀ ਸੀ ਖੰਨੇ ਫੌਜੀ ਦੇ ਘਰੇ, ਆ ਧਰਮ ਨਾਲ ਤੇਰੇ ਮੂਹਰੇ ਕੋਈ ਨਹੀਂ ਸੀ ਠਹਿਰਦੀ। ਰੱਬ ਝੂਠ ਨਾ ਬੁਲਾਏ, ਤੇਰੇ ਮੂਹਰੇ ਤਾਂ ਉਹ ਬਲੈਤੀ ਮੇਮਾਂ ਵੀ ਫਿੱਕੀਆਂ ਲੱਗਦੀਆਂ ਸੀ। ਚੱਕ ਮੇਰੇ ਭਾਈ।
ਲਾਲਾ, ਵੈਸੇ ਤੂੰ ਜਿੰਨਾ ਝੂਠ ਬੋਲਦਾ ਹੈ ਨਾ, ਨਰਕਾਂ 'ਚ ਜਾਣਾ ਹੈ ਤੂੰ। ਮੇਰੇ ਸਾਹਮਣੇ ਮੇਰੀਆਂ ਝੂਠੀਆਂ ਤਾਰੀਫਾਂ ਕਰੀ ਜਾਂਦਾ ਹੈ ਤੇ ਤੂੰ ਉਹਦਾ ਲੁੱਕ ਲੁੱਕ ਕੇ ਚੋਰੀ ਚੋਰੀ ਉਹਨਾਂ ਮੇਮਾਂ ਨੂੰ ਵੇਖਣ ਜਾਣਾ ਤੂੰ।
ਚੱਕ ਮੇਰੇ ਭਾਈ, ਇਹ ਤਾਂ ਉਹਨਾਂ ਨੇ ਬੁਲਾਇਆ ਸੀ, ਮੈਂ ਚਲੇ ਗਿਆ। ਸੌ ਪੰਜਾਹ ਗ੍ਰਾਮ ਦੀ ਬੱਟੀ ਦੀ ਮੇਮਾਂ ਵੱਲ ਤਾਂ ਮੈਂ ਝੱਕਿਆ ਵੀ ਨਹੀਂ।
ਫਿਰ ਝੂਠ ਨਾ ਮਰ ਜਾਣਿਆ, ਤੂੰ ਕੀ ਸਮਝਦਾ ਕਿ ਮੈਨੂੰ ਤੇਰੀਆਂ ਕਰਤੂਤਾਂ ਦਾ ਪਤਾ ਨਹੀਂ? ਮੈਨੂੰ ਨਹੀਂ ਪਤਾ ਲੱਗਦਾ ਤੂੰ ਵੈਸੇ ਉਸ ਦਿਨ ਕਰਦਾ ਕੀ ਪਿਆ ਸੀ? ਹੈ, ਸਾਈਕਲ ਦੀ ਕਾਠੀ ਤੇ ਖੜਾ ਹੋ ਕੇ ਬੜਾ ਅੱਡੀਆਂ ਚੁੱਕ ਚੁੱਕ ਕੇ ਵੇਖਦਾ ਪਿਆ ਸੀ ਉਹਨੂੰ ਪੀਟੀ ਕਰਦੀ ਨੂੰ।
ਓ ਅੱਛਾ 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 ਅੱਛਾ, ਉਹ ਤਾਂ ਨਾ ਪਾਰੋ, ਮੈਂ ਊਂ ਹੀ ਲੰਘ ਰਿਹਾ ਸੀ ਉਧਰੋਂ, ਕੁਦਰਤੀ ਲੋਕੀ ਖੜੇ ਦੇਖਦੇ ਸੀ ਤੇ ਮੈਂ ਵੀ ਦੇਖਣ ਲੱਗ ਪਿਆ। ਹਾਂ, ਤੂੰ ਤਾਂ ਚਾਹੇ ਤੱਕੜੀ ਦੀ ਸਹੁੰ ਪਵਾ ਲੈ, ਅਸੀਂ ਤੇਰੇ ਦੀਵਾਨੇ ਆ, ਸਾਰੀ ਉਮਰ ਤੇਰੇ ਹੀ ਗੁਣ ਗਾਵਾਂਗੇ। ਐ ਤੂੰ ਆਪ ਹੀ ਹਿਸਾਬ ਲਾ ਪਾਰੋ, ਜਦੋਂ ਤੂੰ ਇਸ ਪਿੰਡ 'ਚ ਆਈ ਸੀ ਤਾਂ ਮੇਰੀ ਸਿਹਤ ਕਿੱਦਾਂ ਦੀ ਹੁੰਦੀ ਸੀ। ਹੁਣ ਤੇਰੇ ਦਰਸ਼ਨ ਕਰ ਕਰਕੇ ਕਰ ਕਰਕੇ ਕਿੰਨਾ ਸੋਹਣਾ ਜਵਾਨ ਨਿਕਲ ਆਇਆ ਮੈਂ। ਹੈਂ, ਤੂੰ ਨਾ ਇਸੇ ਤਰ੍ਹਾਂ ਦੁਕਾਨ ਤੇ ਗੇੜਾ ਛੇੜਾ ਮਾਰਦੀ ਰਿਹਾ ਕਰ। ਐ ਐ ਸਾਨੂੰ ਤਾਂ ਸਾਰੇ ਵਿਟਾਮਿਨ ਇਦਾਂ ਹੀ ਮਿਲ ਜਾਂਦੇ ਆ। ਚੱਕ ਮੇਰੇ ਭਾਈ।
ਸੱਚ ਕਹਿੰਦੇ ਹੋ ਲਾਲਾ ਜੀ?
ਹਾਂ, ਤੈਨੂੰ ਕੋਈ ਸ਼ੱਕ ਹੈ ਪਾਰੋ?
ਲਾਲਾ ਜੀ, ਵੈਸੇ ਸੱਚੀ ਗੱਲ ਤੇ ਇਹ ਹੈ ਕਿ ਮੈਨੂੰ ਵੀ ਤੁਹਾਡੇ ਨਾਲ ਪਿਆਰ ਹੋ ਗਿਆ ਹੈ। ਮੇਰਾ ਵੀ ਜੀ ਕਰਦਾ ਕਿ ਮੈਂ ਤੁਹਾਡੇ ਨਾਲ ਗੱਲਾਂ ਕਰੀ ਜਾਵਾਂ, ਕਰੀ ਜਾਵਾਂ, ਕਰੀ ਜਾਵਾਂ।
ਕਰਨਾ ਫਿਰ ਪਾਰੋ ਰਾਣੀ, ਕਰ ਰੋਕਦਾ ਕੌਣ ਹੈ?
ਨਹੀਂ ਲਾਲਾ ਜੀ, ਮੈਨੂੰ ਨਾ ਸ਼ਰਮ ਆਉਂਦੀ ਹੈ।
ਕੋਈ ਗੱਲ ਨਹੀਂ, ਹੋ ਜਾਂਦਾ ਹੈ।
ਲਾਲਾ ਜੀ, ਮੈਂ ਏਦਾਂ ਕਰਦੀ, ਮੈਂ ਆਪਣੀਆਂ ਸਾਰੀਆਂ ਗੱਲਾਂ ਨਾ ਰੁੱਕੇ ਤੇ ਲਿਖ ਦਿੰਦੀ ਹਾਂ।
ਰੁਕੇ ਚ? ਠੀਕ ਹੈ ਠੀਕ ਹੈ, ਆ ਲੈ ਫੜ, ਇਹਦੇ ਤੇ ਲਿਖ ਦੇ, ਜੇ ਇੱਕ ਕਾਗਜ਼ ਭਰ ਗਿਆ ਦੂਜਾ ਲਾ ਲੈ। ਠੀਕ ਹੈ।
ਠੀਕ ਹੈ।
ਹੁਣ ਕੀ ਹੋ ਗਿਆ?
ਪਹਿਲੇ ਤੁਸੀਂ ਆਪਣੀ ਅੱਖਾਂ ਬੰਦ ਕਰੋ ਤੇ ਆਪਣਾ ਹੱਥ ਅੱਗੇ ਕਰੋ।
ਠੀਕ ਹੈ ਠੀਕ ਹੈ, ਅੱਖਾਂ ਬੰਦ ਕਰ ਲੈਂਦੇ, ਇਹਦੇ ਚ ਕਿਹੜੀ ਗੱਲ ਆ। ਇਹ ਆ ਲੈ ਫੜ, ਇਹ ਲਿਖਦੇ ਲਿਖਦੇ ਛੇਤੀ। ਇਹ ਰੱਖ ਵੀ ਪਾਰੋ ਰਾਣੀ ਰੁੱਕਾ ਕਿ ਉਤਰ ਸਾਈ ਜਾਂਦੀ ਹੈ। ਚੱਕ ਮੇਰੇ ਭਾਈ।
ਆਹ ਤੇ ਕੰਮ ਕਰਦਾ ਹੱਟੀ ਤੇ ਬਹਿ ਕੇ, ਹੈ? ਸ਼ਰਮ ਤਾਂ ਨਹੀਂ ਤੈਨੂੰ ਆਉਂਦੀ ਹੋਣੀ, ਹੈ? ਤਾਂ ਹੀ ਮੈਨੂੰ ਕਹਿੰਦਾ ਸੀ ਤੇ ਹੱਟੀ ਤੇ ਨਾ ਆਇਆ ਕਰ, ਬੁੱਢੇ ਬਾਰੇ ਠਾਕਰ ਦੁਆਰੇ, ਹੈ? ਕੀ ਗੱਲਾਂ ਕਰਦਾ ਸੀ ਉਹਦੇ ਮਰ ਜਾਣਿਆ ਤੂੰ।
ਦੇ ਦੇ ਦੇਖ ਸ਼ੀਲਾਵੰਤੀਏ, ਮੇਰੇ ਤੇ ਐਵੇਂ ਸ਼ੱਕ ਨਾ ਕਰੀ ਜਾ। ਹਾਂ, ਮੈਂ ਉਸ ਵਿਚਾਰੀ ਨਾਲ ਕੀ ਗੱਲਾਂ ਕਰਨੀਆਂ, ਉਹ ਤਾਂ ਮੇਰੇ ਕੋਲੋਂ ਇੱਕ ਗੱਲ ਪੁੱਛਣ ਆਈ ਸੀ ਤੇ ਮੈਂ ਅੱਖਾਂ ਬੰਦ ਕਰਕੇ ਉਹਦੀ ਗੱਲ ਦਾ ਜਵਾਬ ਸੋਚਣ ਲੱਗ ਪਿਆ ਸੀ, ਬਸ ਹੋਰ ਕੀ। ਹੋਰ ਹਾਂ,
ਅੱਛਾ, ਕੀ ਗੱਲ ਪੁੱਛਣ ਆਈ ਸੀ?
ਗੱਲ ਪੁੱਛਣ ਆਈ ਸੀ ਉਹ, ਉਹਨੇ ਕੀ ਪੁੱਛਣਾ ਵਿਚਾਰੀ ਨੇ, ਉਹ ਹਾਂ ਪੁੱਛਣ ਆਈ ਸੀ ਵੀ ਕੀ ਆਪਣਾ ਭਾਈ ਕੀ ਉਹਦਾ ਰੱਖੜੀ ਦੀ ਕਿਹੜੀ ਤਰੀਕ ਹੈ।
ਅੱਛਾ, ਤਾਂ ਫਿਰ ਤਰੀਕ ਯਾਦ ਰੱਖੀ ਹੈ ਕਿ ਨਾ?
ਕਿਉਂ?
ਉਦਣ ਬਣਾਉ ਉਹਦੇ ਕੋਲੋਂ ਰਖੜੀ ਤੇਰੇ।
ਚੱਕ ਮੇਰੇ ਭਾਈ, ਆ ਤਾਂ ਉਲਟ ਹੋ ਗਿਆ, ਹੁਣ ਦੋ ਦੋ ਮੇਮਾਂ ਆਣਗੀਆਂ।
ਉਹ ਕਿਹੜੀਆਂ ਮੇਮਾਂ ਆਣਗੀਆਂ ਲਾਲਾ?
ਚੱਕ ਮੇਰੇ ਭਾਈ, ਇੱਕ ਗੱਲ ਦੱਸ ਮੈਨੂੰ, ਤੈਨੂੰ ਪਿੰਡ ਦਾ ਸਰਪੰਚ ਕਿਹਨੇ ਬਣਾਤਾ? ਪਿੰਡ ਦੀ ਕੋਈ ਖਬਰਸਾਰ ਤਾਂ ਤੈਨੂੰ ਹੈ ਨਹੀਂ।
ਉਹ ਬਜ਼ੁਰਗਾ, ਉਹ ਮੈਂ ਪਿੰਡ ਦਾ ਸਰਪੰਚ ਹਾਂ, ਕੋਈ ਚੌਕੀਦਾਰ ਨਹੀਂ ਜਿਹੜਾ ਸਾਰੇ ਪਿੰਡ ਦੀਆਂ ਖਬਰਾਂ ਇਕੱਠੀਆਂ ਕਰਦਾ ਫਿਰਾਂ। ਨਾਲੇ ਫਿਰ ਮੇਰੇ ਨੂੰ ਖਬਰਾਂ ਦੇਣ ਵਾਸਤੇ ਤੂੰ ਜੋ ਹੈਗਾ ਮੇਰੇ ਕੋਲ ਪੱਕਾ ਅਖਬਾਰ। ਉਹ ਗੱਲ ਸੁਣ, ਆ ਕਿਹੜੀਆਂ ਮੇਮਾਂ ਦੇ ਗੀਤ ਗਾ ਰਿਹਾ ਸੀ?
ਚੱਕ ਮੇਰੇ ਭਾਈ, ਉਹ ਆਪਣਾ ਫੌਜੀ ਨਹੀਂ ਕਪਤਾਨ ਖੰਨਾ, ਅੱਜ ਇਹਨੂੰ ਦੋ ਕੁ ਮਹੀਨੇ ਹੋਏ ਪਿੰਡ ਚ ਆਏ ਨੂੰ।
ਆਹੋ, ਜਿਹਨੇ ਸੁਰਿੰਦਰ ਕੋਲੋਂ ਕੋਠੀ ਖਰੀਦੀ ਹੈ।
ਹਾਂ, ਹੁਣ ਪਹੁੰਚਿਆ ਟਿਕਾਣੇ ਤੇ। ਉਹਦੀ ਘਰ ਵਾਲੀ ਤੇ ਉਹਦੀ ਕੁੜੀ ਆ ਰਹੀਆਂ ਨੇ ਵਲੈਤੋਂ। ਚੱਕ ਮੇਰੇ ਭਾਈ, ਚੱਕ ਮੇਰੇ ਭਾਈ, ਫੌਜੀ ਦਾ ਨੌਕਰ ਦੱਸ ਕੇ ਗਿਆ ਸੀ ਤੇ ਨਾਲੇ ਆ ਸਾਰਾ ਸਮਾਨ ਉਹਨਾਂ ਮੇਮਾਂ ਵਾਸਤੇ ਮੰਗਵਾਇਆ।
ਤੈਨੂੰ ਕਿਹਨੇ ਦੱਸਿਆ?
ਐ ਪਰ ਸਰਪੰਚਾ, ਤੂੰ ਕਿਉਂ ਉਦਾਸ ਹੋ ਗਿਆ? ਚੱਕ ਮੇਰੇ ਭਾਈ, ਹੂੰ?
ਕੋਈ ਗੱਲ ਨਹੀਂ।
ਚੱਕ ਮੇਰੇ ਭਾਈ, ਲੋਕ ਤਾਂ ਮੇਮਾਂ ਦਾ ਨਾਂ ਸੁਣ ਕੇ ਖੁਸ਼ ਹੋ ਜਾਂਦੇ ਆ, ਇਹਨੂੰ ਪਤਾ ਨਹੀਂ ਕਿਹੜਾ ਸੱਪ ਸੁੰਘਿਆ।
ਕਿਉਂ ਲਾਲਾ, ਕਰਾ ਲਈ ਬੇਇੱਜ਼ਤੀ?
ਕਾਹਦੀ ਬੇਇੱਜ਼ਤੀ ਤਲੰਗੇ ਜੇ, ਕਾਹਦੀ ਬੇਇੱਜ਼ਤੀ ਹੈ?
ਨਾ ਲਾਲਾ, ਹੋਰ ਕੀ, ਉਹ ਤੇਰੇ ਫੁੱਲ ਪਾਉਣ ਆਈ ਸੀ?
ਅੱਛਾ, ਚੱਕ ਮੇਰੇ ਭਾਈ, ਪਾਰੋ ਦੀ ਗੱਲ ਕਰਦੇ ਹੋ।
ਉਹ ਭਜਨਿਆ, ਇਹਨੂੰ ਨਾ ਲੈ ਕੇ ਦੱਸਿਆ ਕਰ। ਦਿਹਾੜੀ 'ਚ ਕਿਹੜੀ ਕਿਹੜੀ ਤੋਂ ਬੇਇੱਜ਼ਤੀ ਕਰਾਉਂਦਾ, ਇਹਨੂੰ ਕਿਤੇ ਚੇਤਾ ਰਹਿੰਦਾ?
ਇਹ ਜ਼ਬਾਨ ਨੂੰ ਪੱਟਾ ਪਾ ਸੁਰਜਣਾ ਜਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਚੱਕ ਮੇਰੇ ਭਾਈ, ਹਾਂ।
ਨਾ ਲਾਲਾ, ਇਹਨੇ ਕੀ ਤੇਰਾ ਬਾਂਦਰ ਧੁੱਪੇ ਬੰਨਤਾ ਹੈ? ਐਵੇਂ ਰੋਅਬ ਮਾਰੀ ਜਾਨਾ, ਡਿੱਗੀ ਖੋਤੀ ਤੋਂ ਤੇ ਗੁੱਸਾ ਸੁਰਜਣ ਤੇ।
ਉਹ ਚੱਲ ਕੋਈ ਨਹੀਂ, ਛੱਡ ਪਰੇ। ਐ ਦੱਸ ਲਾਲਾ, ਉਹ ਕਹਿੰਦੀ ਕੀ ਸੀ? ਕਿਤੇ ਕੋਈ ਬੁਰਾ ਭਲਾ ਤਾਂ ਨਹੀਂ ਬੋਲ ਕੇ ਗਈ?
ਚੱਕ ਮੇਰੇ ਭਾਈ, ਤੁਸੀਂ ਠਹਿਰੇ ਕਮਲੇ ਅਮਲੀ, ਤੁਹਾਨੂੰ ਡੋਡਿਆਂ ਤੋਂ ਸਿਵਾ, ਫੀਮ ਤੋਂ ਸਿਵਾ ਕਿਸੇ ਚੀਜ਼ ਦੀ ਪਰਖ ਨਹੀਂ ਹੈ। ਪਾਰੋ ਤਾਂ ਮੇਰੇ ਨਾਲ ਕਲੋਲਾਂ ਕਰਦੀ ਸੀ, ਕੁੜੀ ਕਲੋਲਾਂ ਕਰਦੀ ਮਾਰੂ ਲਾਲੇ ਨੂੰ, ਪਾਰੋ ਕਲੋਲਾਂ ਕਰਦੀ ਮਾਰੂ ਲਾਲੇ ਨੂੰ।
ਹਾਂ ਸਰਜਣਾ, ਹੱਦ ਕਰੀ ਜਾਨਾ, ਇਹ ਬੇਸੁਰੇ ਦੇ ਨਾਲ ਆਪਣੇ ਤਬਲੇ ਦੀ ਵੀ ਤੂੰ ਬੇਇੱਜ਼ਤੀ ਕਰਾਈ ਜਾਂਦਾ ਹੈ।
ਉਹ ਚੱਲ ਕੋਈ ਨਹੀਂ, ਸਵਾਦ ਤਾਂ ਲੈਣ ਦੇ। ਹਾਂ ਤੇ ਲਾਲਾ, ਕੀ ਕਹਿੰਦੀ ਸੀ?
ਚੱਕ ਮੇਰੇ ਭਾਈ, ਉਹ ਕਹਿੰਦੀ ਸੀ ਐ ਨਾ ਹੱਟੀ ਤੇ ਆਈ ਨੂੰ ਨਾ ਛੇੜਿਆ ਕਰ, ਤੇ ਨਾਲੇ ਕਹਿੰਦੀ ਸੀ,
ਓ ਕੀ ਕਹਿੰਦੀ ਸੀ?
ਉਹ ਕਹਿੰਦੀ ਸੀ,
ਕੀ ਕਹਿੰਦੀ ਸੀ?
ਉਹ ਨਾ ਉਹ ਕਹਿੰਦੀ ਸੀ,
ਕੀ ਕਹਿੰਦੀ ਸੀ? ਹੁਣ ਗਾਹਾਂ ਵੀ ਦੱਸ ਦੇ ਕੀ ਕਹਿੰਦੀ ਸੀ, ਹੁਣ ਸਾਡਾ ਹਾਰਟ ਅਟੈਕ ਫੇਲ ਕਰਨਾ।
ਉਹ ਕਹਿੰਦੀ ਸੀ ਰਾਤ ਨੂੰ ਮਿਲੂੰਗੀ ਭੱਠੀ ਤੇ ਕੱਲੀ, ਜਦ ਸੁਰਜਣ ਵਰਗੇ ਤੇ ਭੱਜਣੇ ਵਰਗੇ ਲੰਡੀ ਬੁੱਚੀ ਦਾਣੇ ਬਣਾ ਕੇ ਚਲੇ ਗਏ।
ਹਮ ਤੁਮ ਇੱਕ ਭੱਠੀ ਪੇ ਬੈਠੇ ਹੋ।
ਉੱਪ ਲਾਲੀ ਆ ਜਾ।